ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਬਾਈ ਗੱਗੀ ਕੋਲੇ ਪਹੁੰਚੇ ਹੋਏ ਆ ਸਿੱਧੂ ਡੇਅਰੀ ਫਾਰਮ ਤੇ। 6 ਗਾਵਾਂ ਦਿਖਾਵਾਂਗੇ, ਤਿੰਨ ਤਾਜ਼ੀਆਂ ਸੂਈਆਂ ਤੇ ਤਿੰਨ ਆ ਗਈਆਂ ਸੱਜਣੋ ਗੱਬਣਾ ਤੇ ਇੱਕ ਆ ਨਾ ਵੱਡੀ ਵੱਛੀ ਆ ਗਈ ਫਾਰਮ ਵਾਲੀ। ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ, ਕੱਲਾ ਕੱਲਾ ਪਸ਼ੂ ਖੋਲ ਕੇ ਤੋਰ ਕੇ ਦਿਖਾ ਦਾਂਗੇ ਤੇ ਜਿਹੜਾ ਰੇਟ ਆ, ਰੇਟ ਸੱਜਣੋ ਬਾਈ ਤੋਂ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ। ਇਹ ਸਮਝ ਲਓ ਵੀ ਜਿਹੜੇ ਰੇਟ ਨੇ ਬਾਈ ਦੇ ਬਿਲਕੁਲ ਜਾਇਜ਼ ਹੋਣਗੇ ਤੇ ਕੁਆਲਿਟੀ ਤੁਹਾਡੇ ਸਾਹਮਣੇ ਆ, ਟੌਪ ਦੀ ਕੁਆਲਿਟੀ ਆ। ਹੋਰ ਗੱਗੀ ਕਿਵੇਂ ਫਿਰ?
ਬਾਈ ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ?
ਕਿਰਪਾ ਬਾਈ ਬਾਬੇ ਨਾਨਕ ਦੀ।
ਕਿਵੇਂ ਚੱਲਦਾ ਕੰਮ?
ਵਧੀਆ ਚੱਲਦਾ ਵੀਰੇ ਪੂਰਾ।
ਆ ਨੰਬਰ ਬੋਲ ਦਿਓ ਜੀ।
ਨੰਬਰ ਵੀਰ ਜੀ ਆਪਣਾ 97791 93295।
ਇੱਥੋਂ ਕਰਦੀ ਇੱਕ ਨੰਬਰ ਤੋਂ ਸਟਾਰਟ।
ਹਾਂਜੀ ਵੀਰੇ, ਜਮਾ ਤਾਜੀ ਸੂਈ ਹੈ ਵੀਰੇ, ਕਿ ਪਰਸੋਂ ਸੂਈ ਆ।
ਤਾਜੀ ਸੂਈ ਆ? ਠੀਕ ਆ ਜੀ।
ਹਾਂਜੀ ਵੀਰੇ, ਬੱਚਾ ਵੀਰੇ ਮਗਰ।
ਬੱਚਾ ਕੀ ਆ ਗਿਆ ਨਾਲ? ਆ ਨਾਲ ਆ ਗਿਆ ਮੇਲ ਕਾਫ। ਸੂਆ ਕਿਹੜਾ ਗੱਗੀ ਦਾ?
ਸੂਆ ਵੀਰੇ ਓਰੀਜਨਲ ਦੂਜਾ।
ਸੂਆ ਬਾਈ ਕਹਿੰਦਾ ਆ ਗਿਆ ਓਰੀਜਨਲ ਦੂਜਾ ਤੇ ਸੁਭਾਅ ਦੀ ਆ ਗਈ ਠੰਡੀ ਸੀ।
ਚਵਾਈ ਚੂਈ ਦੀ ਬਹੁਤ ਸੋਹਣੀ ਹੈ ਬੱਚੀ।
ਲੈ ਦੋ ਦੋ ਧਾਰਾਂ ਮਾਰੀ ਗਏ, ਚਾਹੇ ਜ਼ਿਆਦੇ ਨਾ ਮਾਰੀ। ਮੋਗੇ ਕਰਨ ਵਾਲਾ ਸਿਸਟਮ ਹੀ ਆ ਨਾ।
ਹਾਂਜੀ ਹਾਂਜੀ ਵੀਰੇ।
ਆ ਤੋਰ ਖੋਲ ਕੇ।
ਲੈ
ਸੂਆ ਦੂਜਾ, ਪਰਸੋਂ ਦੀ ਸੂਈ ਆ ਬਾਈ?
ਹਾਂ ਵੀਰੇ, ਪਰਸੋਂ ਸੂਈ ਹੈ, ਜੇਰ ਜੂਰ ਡਾਨਾ ਵਿਦਆਊਟ ਆਪਣੇ ਕੋਲੇ ਵੀਡੀਓ ਪਈ ਆ ਸਾਰੀ।
ਠੀਕ ਆ ਜੀ।
ਹਾਂਜੀ ਵੀਰੇ।
ਆ ਵੀਡੀਓ ਬਾਈ ਕਹਿੰਦਾ ਹੈਗੀ ਆ ਜੇਰ ਜੱਪੇ ਦੀ ਡਨ ਆ ਤੇ ਥਣ ਲੇਵੇ ਦੀ ਯਾਰ ਬਾਹਲੀ ਸਾਫ਼ ਆ ਵੱਛੀ, ਜੇ ਗੱਲ ਕਰ ਲਈਏ।
ਹਾਂਜੀ ਵੀਰੇ,
ਉਹੀ ਗੱਲ ਆ ਵੀ ਫੁੱਲ ਸਾਈਜ਼ ਦਾ ਲੇਵਾ ਰੱਖਦੀ ਆ।
ਵੀ ਐ ਮੰਨ ਲਾ GuRi ਵੀ ਸੁੱਖ ਰੱਖੇ ਪ੍ਰਮਾਤਮਾ, ਵੱਛੀ 20 ਤੋਂ ਬਾਹਰ ਚੱਲਣ ਵਾਲੀ ਆ।
ਹਾਂਜੀ, ਤੇ ਲੇਵਾ ਰੱਖਦੀ ਆ ਫਾਸਮਾ ਜਾ ਹਨਾ।
ਬਿਲਕੁਲ ਫਾਸਮਾ ਵੀਰੇ, ਫਾੜੀ ਵਾਲਾ ਲੇਵਾ,
ਆ ਤੋਰ ਚੋਬਰਾ ਇਹਨੂੰ ਘੁਮਾ ਲੈ ਇੱਥੋਂ।
ਥਣ ਲੇਵੇ ਦੀ ਬਿਲਕੁਲ ਸਾਫ, ਟੱਚ ਆਰਡਰ,
ਤੇ ਥਣ ਲੇਵੇ ਦੀ ਆ ਗਈ ਬਿਲਕੁਲ ਸਾਫ਼। ਇੱਥੇ ਰੋਕ ਲਈ ਮਾੜੀ ਜੀ, ਇੱਥੋਂ ਚੈੱਕ ਕਰ ਸਕਦੇ ਆ, ਕੱਲਾ ਕੱਲਾ ਥਣ ਲੱਗਿਆ, ਮੱਝਾਂ ਵਾਲਾ ਸਿਸਟਮ ਹੀ ਆ।
ਠੰਡੀ ਸੀਲ ਜਮਾ। ਲੈ ਐਂ ਲੈ ਦੇਖੀ, ਲੈ ਚੋਣ ਦੇਖੀ,
ਲੈ ਸੁਭਾਅ ਦੀ ਜਮੀ ਠੰਡੀ ਆ ਗਈ।
ਜਮਾ ਠੰਡੀ,
ਉਹੀ ਗੱਲ ਆ, ਵਿਹੜੇ 'ਚ ਖੜਾ ਕੇ ਚੋਣ ਵਾਲਾ ਸਿਸਟਮ ਹੀ ਆ, ਕੋਈ ਨਿਆਣਾ ਨਹੀਂ ਲਾਇਆ, ਐਂ ਖੜੀ ਆ ਵਿਚਾਲੀ।
ਜਿੱਥੇ ਮਰਜ਼ੀ ਨਾਲਾ ਨੂੜਾ ਦੇਖੀ ਕਿਵੇਂ।
ਕਿੰਨੇ ਕੁ ਦੁੱਧ ਦੀ ਰਿਪੋਰਟ ਆ ਗੱਗੀ ਦੀ?
ਬਾਈ ਦੁੱਧ ਨੇ ਦਿੱਤਾ ਹੋਇਆ 20 ਕਿਲੋ GuRi.
ਠੀਕ ਆ ਗੱਲ ਆ।
ਹਾਂਜੀ ਵੀਰੇ,
20 ਕਿਲੋ ਦੁੱਧ ਬਾਈ ਕਹਿੰਦਾ ਪਾਇਆ ਹੋਇਆ ਤੇ ਪ੍ਰਿੰਟ ਪ੍ਰਿੰਟ ਦੀ ਆ ਗਈ ਬੜੀ ਸ਼ਾਨਦਾਰ। ਬਾਕੀ ਮੇਨ ਗੱਲ ਹੁੰਦੀ ਆ ਯਾਰ ਥਣ ਲੇਵੇ ਦੀ, ਥਣ ਲੇਵਾ ਬੜਾ ਕਮਾਲ ਦਾ ਲੱਗਿਆ ਬੱਚੀ ਨੂੰ, ਕਮਾਲ ਤੋਂ ਕਮਾਲ ਦਾ ਹੀ ਆ।
ਬਾਹਲਾ ਕਮਾਲ ਲੱਗਿਆ ਵੀਰੇ।
ਫਾੜੀ ਵਾਲਾ ਲੇਵਾ ਆ ਗਿਆ, ਆ ਗਿਆ ਜਮਾਂ ਐਨ ਫਸਮਾ, ਮਸਟੈਟਸ ਵਾਲਾ ਸੀਨ ਨਹੀਂ ਹੋਊਗਾ ਇਹ 'ਚ ਬਿਲਕੁਲ ਵੀ।
ਹਾਂਜੀ ਵੀਰੇ, ਬਿਲਕੁਲ ਸਾਫ ਸੁਥਰੀ ਹੈ, ਬਿਲਕੁਲ ਸਾਫ ਸੁਥਰੀ, ਆਰਡਰ ਉਡਰ ਬਹੁਤ ਸੋਹਣਾ ਲੱਗਿਆ ਵੱਛੀ ਨੂੰ। ਦੇਖੀ ਨਾੜਾਂ ਨੂੜਾਂ ਕਿਵੇਂ ਲੱਗੀਆਂ ਵੱਛੀ ਨੂੰ।
ਠੀਕ ਹੈ ਗੱਲ,
ਸੁੱਖ ਰੱਖੇ ਪ੍ਰਮਾਤਮਾ, ਆਪਾਂ ਕਹਿੰਦਾ ਉਮਰ ਲਾਵੇ ਵਿਚਾਰੀ ਦੀ, ਵੀ 20 ਤੋਂ ਬਾਹਰ ਹੀ ਚੱਲਣਾ ਵੈੜ ਨੇ।
ਠੀਕ ਹੈ ਜੀ। 20 ਕਿਲੋ ਤੋਂ ਬਾਈ ਕਹਿੰਦਾ ਬਾਹਰ ਦੇ ਦੂ। ਬਾਕੀ ਇੱਕ ਗੱਲ ਤੁਹਾਨੂੰ ਮੈਂ ਕਹਿਣਾ ਹੁੰਦਾ ਵੀ ਜਿਹੜੇ ਭਰਾ ਨੇ ਲੈਣੀ ਆ ਉਹਨੇ ਬਾਈ ਗੱਗੀ ਆਪਦੀ
ਹਾਂਜੀ ਹਾਂਜੀ ਵੀਰੇ, ਬਈ ਆਪਦੀ ਜੱਜਮੈਂਟ ਕਰਕੇ ਲਵੋ, ਪਤਾ ਸਾਡੀਆਂ ਖਰੀਦੀਆਂ ਹੋਈਆਂ, ਜਿਵੇਂ ਸਾਨੂੰ ਮਾਲਕ ਰਿਪੋਰਟ ਦੱਸਦਾ ਸੀ ਉਵੇਂ ਹੀ ਦੱਸਦੇ ਹਾਂ।
ਠੀਕ ਆ ਗੱਲ।
ਹਾਂਜੀ ਵੀਰੇ, ਇਹਦਾ ਵੀਰੇ ਮੁੱਲ ਦੇ GuRi ਜਿੰਨਾ ਮਰਜ਼ੀ ਕਰਾ ਲਾ, 85 ਕਰਾ ਲਾ, 90 ਜਿੰਨਾ ਮਰਜ਼ੀ ਕਰਾ ਲਾ, ਹਨਾ।
ਇਹਦਾ ਰੇਟ ਗੱਗੀ ਕੀ ਰਹੂ? ਠੀਕ ਹੈ ਜੀ,
ਇਹ ਵੱਛੀ ਦਾ ਆਪਾਂ ਲੈਣ ਦੇਣਾ 70,000 ਦੀ ਵੱਛੀ ਦੇ ਦਾਂਗੇ ਤੇ ਫੋਨ ਲਾਏ ਦਾ ਬੰਦੇ ਦਾ ਮਾਨ ਤਾਨ ਆਪਾਂ ਜ਼ਰੂਰ ਕਰਾਂਗੇ।
70 ਚੋਂ ਵੀ।
ਹਾਂਜੀ ਵੀਰੇ, ਵੱਛੀ ਬਹੁਤ ਚੰਗੀ ਹੈ ਵੀਰੇ।
ਤੇ ਵੱਛੀ ਬਹੁਤ ਕਮਾਲ ਦੀ ਹੈ, ਕਿਤੇ ਇਹ ਨਾ ਕਹਿ ਵੀ ਵਿਕ ਗਈ, ਆ ਕਿਤੇ ਮਸ਼ਹੂਰੀ ਦਾ ਮਾਰੀ ਘੱਟ ਰੇਟ ਕਰਦੇ ਆ।
ਨਹੀਂ ਨਹੀਂ ਵੀਰੇ, ਨਾ ਵੀਰੇ, ਆਪਾਂ ਰੋਜ਼ ਹੀ, ਆਪਾਂ ਤੈਨੂੰ ਪਤਾ ਪਿਛਲੀ ਵੀਡੀਓ 'ਚ ਦੱਸ ਦਿੰਦੇ, ਕੱਲ ਵੀ ਤੈਨੂੰ ਫੋਨ ਲਾਇਆ ਸੀ, ਆਪਣੇ ਕੋਲ 10-12 ਗਾਵਾਂ ਹੁੰਦੀਆਂ ਹਰ ਵਕਤ ਹੀ ਰਹਿੰਦੀਆਂ ਨੇ।
ਠੀਕ ਹੈ ਗੱਲ।
ਹਾਂ
ਤੇ ਵੱਛੀ ਸੱਜਣੋਂ ਆ ਗਈ ਦੂਜਾ ਸੂਆ, ਆ ਗਈ ਕਮਾਲ ਦੀ ਹਰੇਕ ਪੱਖ ਤੋਂ। ਬਾਈ ਕਹਿੰਦਾ 70 ਚੋਂ ਵੀ ਨਾ ਮਾਨ ਤਾਨ ਕਰ ਦਾਂਗੇ ਤੇ ਲੇਵਾ ਬਹੁਤ ਕਮਾਲ ਦਾ ਰੱਖਦੀ ਆ।
ਹਾਂਜੀ ਵੀਰੇ, ਬਸ ਮਾਨ ਤਾਨ ਥੋੜਾ ਬਹੁਤ ਹੀ ਹੋਣਾ, ਇਹ ਨਹੀਂ ਹੈਗਾ ਵੀਰੇ ਬਾਹਲਾ ਫਰਕ ਲੰਬ ਚੜਾਏ।
ਉਹੀ ਗੱਲ ਆ, ਫਿਕਸ ਜਿਹਾ ਹੀ ਹੋਊਗਾ ਸਿਸਟਮ।
ਹਾਂਜੀ ਹਾਂਜੀ ਵੀਰੇ, ਆਪਣੇ ਰੇਟ ਫਿਕਸ ਹੀ ਹੋਣੇ।
ਠੀਕ ਆ ਜੀ। ਤੇ ਹੁਣ ਆ 2 ਨੰਬਰ ਵਾਲੀ ਦਿਖਾ, ਇਹਦਾ ਕੱਦ ਕਾਠ ਵਾਲਾ ਹਨਾ।
ਹਾਂਜੀ, ਕੱਦ ਬਹੁਤ ਆ ਵੀਰੇ, ਮੂੰਹੋਂ ਵੀ ਛੇ ਦੰਦ ਦਾ, ਥਣ ਥੁਣ ਬਹੁਤ ਸੋਹਣਾ ਲੱਗਿਆ।
ਠੀਕ ਆ ਜੀ।
ਦੇਖੀ ਚਵਾਈ ਦਾ।
ਚਵਾਈ ਦੀ
ਇਹ ਵੀਰੇ ਰਾਤ 12 ਵਜੇ ਸੂਈ ਆ, ਜੇਰ ਜੂਰ ਬਿਲਕੁਲ ਡਨ।
ਮਾਰੀ ਦੋ ਦੋ ਧਾਰਾਂ, ਲੱਤ ਛੱਡ ਵਾਲੀ ਤਾਂ ਨਹੀਂ।
ਮਾਰ ਦੇ ਵੀਰੇ, ਪੂਰਾ ਵੀ ਨਹੀਂ ਬਾਈ, ਲੈ ਬੋਲਾ ਹੀ ਹੈ ਤਾਂ ਪੀਲਾ।
ਪੀਲਾ ਬੌਲਾ ਹੀ ਆ, ਰਾਤ ਦੀ ਸੂਈ ਆ, ਜੇਰ ਜੱਪੇ ਵਾਲਾ ਕੰਮ ਬਾਈ ਕਹਿੰਦਾ ਹੈਗਾ ਡੰਨ ਜਮਾ।
ਦੇਖੀ ਲੈ,
ਤੇ ਬਾਕੀ ਚੋਣ ਚੂਣ ਦਾ ਯਾਰ ਇਹਦਾ ਵੀ ਕੰਮ ਸਿਰਾ ਹੀ ਆ ਜਮੀ।
ਦੇਖੀ।
ਇਹਦੀ ਕੀ ਰਿਪੋਰਟ ਆ ਗੱਗੀ ਦੁੱਧ ਦੀ?
ਇਹਨੇ ਵੀਰੇ 18 ਕਿਲੋ ਦਿੱਤਾ ਹੈ GuRi.
18 ਕਿਲੋ, ਦੰਦਾਂ 'ਚ 6 ਦੰਦ ਆ, ਕੱਲ ਦੀ ਸੂਈ ਹੋਈ ਆ ਰਾਤ ਦੀ।
ਹਾਂਜੀ ਵੀਰੇ, ਕੱਦ ਕੁੱਦ ਦੰਦਾਂ 6 ਦੰਦ ਆ ਵੀਰੇ। ਵਜਨ ਕੱਲ ਨਾ ਰਾਤ ਸੂਈ ਆ 12 ਵਜੇ ਬਾਈ।
ਤੇ ਉਹ ਨਾੜੂਆ ਬੱਚੇ ਦਾ ਬਿਲਕੁਲ ਨਾਲ ਆ।
ਹਾਂਜੀ, ਬੱਚੀ ਦਿੱਤੀ ਹੈ ਵੀਰੇ ਨੇ, ਬੱਚੀ ਬਹੁਤ ਚੰਗੀ ਆ,
ਬੱਚਾ ਕੀ ਆ ਗਿਆ ਨਾਲ? ਆ ਨਾਲ ਇਹਦੇ ਆ ਗਈ ਸੱਜਣੋ ਬੱਚੀ, ਉਹ ਤੁਹਾਨੂੰ ਵਾਪਸੀ ਤੇ ਦਿਖਾ ਦੂੰਗਾ। ਥਣ ਲੇਵਾ ਬੜਾ ਸਾਫ ਆ ਗਈ, ਜਿਵੇਂ ਮੱਝਾਂ ਨਾਲ ਦਾ ਥਣ ਲੱਗਿਆ।
ਬਹੁਤ ਸਾਫ ਹੈ ਵੀਰੇ ਥੱਲੋਂ ਵੈੜ। ਹਾਂਜੀ ਵੀਰੇ,
ਕੱਦ ਆ ਗਿਆ ਫੁੱਲ, ਲੇਵਾ ਇਹ ਵੀ ਸੱਜਣੋ ਨਾ ਫਾਸਮਾ ਜੀ ਰੱਖਦੀ ਆ, ਟੁੱਟਮਾ ਜਾਂ ਨਹੀਂ ਰੱਖਦੀ ਕਿਸੇ ਪੱਖ ਤੋਂ।
ਹਾਂਜੀ। ਜੇਰ ਜੂਰ ਦੀ ਆਪਣੀ ਫੁੱਲ ਗਾਰੰਟੀ ਹੈ ਵੀਰੇ, ਸਾਰੀਆਂ ਗਾਵਾਂ ਦੀ ਵਿਦਆਊਟ ਅਲੱਗ ਤੋਂ ਵੀਡੀਓ ਪਈ ਆਪਣੀ।
ਤੇ ਬਾਕੀ ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦਾ, ਮੌਸਮ 'ਚ ਹਰੇਕ ਚੀਜ਼ ਚੱਲੂ। ਬੱਚੀ ਲੰਬੀ ਵੀ ਫੁੱਲ ਆ, ਕੱਦ ਵੀ ਫੁੱਲ ਆ, ਕਮਾਲ ਆ ਬਾਈ। ਤੇ ਜਿਹੜੀ ਮੇਨ ਗੱਲ ਆ ਨਾ, ਸੁਭਾਅ ਦੀ ਠੰਡੀ ਆ।
ਬਿਲਕੁਲ ਠੰਡੀ ਹੈ ਵੀਰੇ।
ਬਿਨਾਂ ਬੱਚੇ ਤੋਂ ਬਿਨਾਂ ਨਿਆਣੇ ਤੋਂ ਚਵਾਈ ਆਪਾਂ ਇਹਦੀ ਕਰ ਸਕਦੇ ਆ। ਥੋੜਾ ਬੱਚੇ ਦਾ ਜ਼ਰੂਰ ਕਰਦੀ ਆ। ਲੈ ਚੱਲ ਬਈ ਇਹਨੂੰ। ਕਿੰਨਾ ਕੁ ਦੁੱਧ ਦੱਸਿਆ ਗੱਗੀ ਦਾ?
ਦੁੱਧ ਕੱਢ ਦੂ ਬਾਈ 20 ਕਿਲੋ।
20 ਕਿਲੋ। ਤੇ ਕੱਦ ਆ ਗਿਆ ਫੁੱਲ ਹਨਾ, ਕੱਦ ਫੁੱਲ ਆ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ।
ਹਾਂਜੀ ਵੀਰੇ, ਕੱਦ ਆ ਗਿਆ ਫੁੱਲ ਵੀਰੇ। ਐ ਕੱਦ ਵਜਨ ਵਾਲੀ ਗਾਂ ਦੁੱਧ ਕੱਢਦੀ ਹੈ ਵੀਰੇ, ਸਾਈਜ਼ ਬਹੁਤ ਸੋਹਣਾ। ਦੇਖੀ ਲੈ, ਐਂ ਬਹਿ ਚਾਹੇ ਮਗਰ ਦੀ ਮੂਹਰ ਦੀ, ਜਿੱਥੋਂ ਦੀ ਮਰਜ਼ੀ ਬਹਿ ਜਾ।
ਠੀਕ ਆ ਗੱਲ,
ਲੈ ਥੱਲੇ ਲੈ, ਐ ਨਹੀਂ ਹੈਗਾ ਵੀ ਲੱਤ ਛੱਡ ਕਰਦੀ ਬੱਚੀ।
ਹਿੱਲਣ ਵਾਲਾ ਸੀਨ ਨਹੀਂ।
ਹਾਂ, ਹਿੱਲਣ ਵਾਲਾ ਸੀਨ ਨਹੀਂ ਹੈਗਾ ਵੀਰੇ।
ਲੈ ਹੋਈ ਬੰਦੇ ਨੂੰ ਬੱਚੀ ਦਿਖਾ ਦੀ ਜਿਹੜੀ ਨਾਲ ਬੱਚੀ ਆ ਇਹਦੇ।
ਆਹ ਬੱਚੀ ਹੈ ਵੀਰੇ ਦੇ ਮਗਰ।
ਆ ਨਾਲ ਇਹਦੇ ਆ ਗਈ ਸੱਜਣੋ ਬੱਚੀ, ਦੋ ਸ਼ੌਂਕ ਪੂਰੇ ਕਰ ਦੂ।
ਹਾਂਜੀ ਵੀਰੇ,
ਇੱਕ ਤਾਂ ਪ੍ਰਿੰਟ ਵਾਲੀ ਬੱਚੀ ਆ ਨਾਲ, ਤੇ ਆਪ ਆ ਗਈ ਕ੍ਰੋਸ ਅੰਗ ਚ।
ਹਾਂਜੀ ਵੀਰੇ।
ਇਹਦਾ ਰੇਟ ਕੀ ਰਹੂਗਾ?
ਇਹ ਵੀਰੇ ਦੇ ਦਾਂਗੇ ਆਪਾਂ 2,70 ਦੀ ਹਾਂ ਤੇ ਨਾ।
68 ਦੀ।
ਹਾਂਜੀ ਵੀਰੇ, ਛੋਟ ਚੱਪਾ ਵੀਰੇ ਮਾਨਤਾਨ ਆਪਾਂ ਜ਼ਰੂਰ ਕਰਾਂਗੇ ਫੋਨ ਲਾਏ ਦਾ ਬੰਦੇ ਦਾ।
ਛੋਟ ਛੱਪਾ ਕੋਈ? ਠੀਕ ਆ ਗੱਲ।
ਹਾਂਜੀ ਵੀਰੇ,
ਇਹ ਬਾਈ ਕਹਿੰਦਾ ਦੇ ਦਾਂਗੇ ਸਿਰਫ ਤੇ ਸਿਰਫ 68 ਦੀ। ਤੇ ਇੱਕ ਆਹ ਤੋਹਫਾ ਦਿਖਾਉਣਾ ਤੁਹਾਨੂੰ।
ਇਹ ਬੱਚੀ ਵੀਰੇ ਪਲੂਣ ਆ, ਦੰਦਾਂ 'ਚ ਵੀਰੇ ਚੈੱਕ ਨਹੀਂ ਕੀਤੇ, ਹੋ ਸਕਦਾ ਖੀਰੀ ਵੀ ਹੋ ਸਕਦੀ, ਦੋ ਦੰਦ ਵੀ ਹੋ ਸਕਦੀ ਆ।
ਦੰਦਾਂ ਚ ਕਿਵੇਂ ਹੋਊ? ਠੀਕ ਆ। ਆ ਬੱਚਾ ਕੀ ਆ ਨਾਲ?
ਹਾਂ, ਬੱਚਾ ਵੀਰੇ ਮਗਰ। ਦੇਖੀ ਥਣ ਕਿੱਦਾਂ ਲੱਗਿਆ।
ਨਾਲ ਮੇਲ ਕਾਫ। ਇਹ ਕਦੋਂ ਸੂਈ ਆ?
ਇਹ ਸੂਈ ਆ ਕੱਲ ਵੀਰੇ, ਕੱਲ ਸ਼ਾਮ ਨੂੰ 4 ਵਜੇ ਸੂਈ ਆ।
ਕੱਲ।
ਇਹਦੀ ਵੀ ਜੇਰ ਦੀ ਵਿਦਆਊਟ ਵੀਡੀਓ ਪਈ ਆ।
ਤੇ ਬਾਕੀ ਬਿਊਟੀ ਚ ਵਾਲੀ ਆ ਨਾ।
ਦੇਖੀ ਐ ਨਹੀਂ ਹੈਗਾ ਵੀ ਜਿਵੇਂ ਪਹਿਲਾਂ ਨਾ ਥਣ ਕਿਹਾ ਜਾ। ਦੇਖੀ ਮੁੱਠੀ ਵਾਲਾ, ਲੈ ਚਵਾਈ ਕਰਕੇ ਸਾਨੂੰ
ਠੀਕ ਆ ਗੱਲ। ਦੁੱਧ ਵੀ ਚਿੱਟਾ ਨਾ।
ਜਮਾ ਚਿੱਟਾ ਵੀਰੇ, ਲੈ
ਤੇ ਬਾਕੀ ਤੁਹਾਨੂੰ ਇੱਧਰਲੇ ਬੰਨੇ ਹੀ ਦਿਖਾ ਦੇਣਾ ਚਵਾਈ, ਇੱਥੋਂ ਕਰ ਸਕਦੇ ਹੋ ਚੈੱਕ।
ਬੜੀ ਪਸੰਦ ਹੈ। ਥਣ ਥੁਣ ਦੀ ਬਾਹਲੀ ਚੰਗੀ ਆ, ਸਾਫ ਸੁਥਰੀ ਯਾਰ, ਬਿਲਕੁਲ ਸਾਫ।
ਤੇ ਬਾਕੀ ਲੇਵੇ ਦਾ ਡਿਜ਼ਾਈਨ ਬੜਾ ਸੋਹਣਾ ਰੱਖਦੀ ਆ ਨਾ, ਐ ਰੱਖਦੇ ਆ ਨਾਲ ਲੱਗ ਮੈਂ ਧੋਰ ਚੋਬਰਾ ਖੋਲ ਕੇ।
ਹਾਂ ਤੋਰ ਬਾਈ, ਥੋੜੀ ਜਿਹੀ ਭਲ ਤਾਂ ਹੈਗੀ ਆ ਬੱਚੀ ਨੂੰ।
ਬਿਊਟੀ 'ਚ ਵੀ ਫੁੱਲ ਆ ਗਈ ਤੇ ਬਾਕੀ ਪ੍ਰਿੰਟ ਵੀ ਬੜਾ ਸ਼ਾਨਦਾਰ ਆ ਗਿਆ ਬੱਚੀ ਦਾ।
ਹਾਂਜੀ ਵੀਰੇ,
ਦੋ ਜਾਂ ਬਾਈ ਕਹਿੰਦਾ ਚਾਰ ਦੰਦ ਹੀ ਹੋ ਸਕਦੇ ਆ, ਹੋ ਸਕਦਾ ਖੀਰੀ ਵੀ ਹੋਵੇ।
ਖੀਰੀ ਵੀ ਉਹ ਚੈੱਕ ਨਹੀਂ ਕਰੀ ਵੀਰੇ ਆਪਾਂ, ਬਿਲਕੁਲ ਫਿੱਟ ਆਰਡਰ ਰੱਖਦੀ ਹੈ ਵੀਰੇ, ਕੰਪੈਕਟ ਆਰਡਰ ਹੈ ਬਿਲਕੁਲ।
ਤੇ ਬਾਕੀ ਲੇਵਾ ਰੱਖਦੇ ਆ ਨਾਲ ਲੱਗਮਾ, ਬਾਹਰ ਵਾਲੀਆਂ ਗਾਵਾਂ ਨਾਲ ਦਾ ਆਰਡਰ ਆ, ਇੱਥੋਂ ਚੈੱਕ ਕਰ ਸਕਦੇ ਹੋ। ਕੰਪੈਕਟ ਆਰਡਰ ਕਹਿ ਲਈਏ ਜਿਹਨੂੰ ਆਪਾਂ, ਉਹ ਆਰਡਰ ਰੱਖਦੀ ਆ। ਤੇ ਕਦੋਂ ਸੂਈ ਹੈਗਾ ਇਹ?
ਬਾਈ ਕੱਲ ਸੂਈ ਹੈ ਇਹ।
ਕੱਲ ਦੀ।
ਹਾਂ, ਸ਼ਕੀਨ ਵਾਲੀ ਆ ਬਾਈ, ਐ ਮੰਨ ਲਓ ਨਾਲੇ ਬੰਦੇ ਦੇ ਬੱਸੀ ਵਾਲੇ ਸ਼ੌਂਕ ਪੂਰੇ ਹੋਣਗੇ, ਸਾਰੇ ਸ਼ੌਂਕ।
ਤੇ ਸ਼ਕੀਨ ਵਾਲੀ ਆ ਹਨਾ।
ਬੱਚੀ ਆ ਬਾਈ ਇਹ ਤਾਂ ਅਜੇ।
ਠੀਕ ਆ ਗੱਲ।
ਹਾਂਜੀ ਵੀਰੇ,
ਇੱਥੋਂ ਕਰ ਸਕਦੇ ਹੋ ਚੈੱਕ, ਪ੍ਰਿੰਟ ਪ੍ਰਿੰਟ ਬੜਾ ਸ਼ਾਨਦਾਰ ਆ। ਕੇਰਾਂ ਹੋਰ ਘੁਮਾ ਦੇ ਇੱਥੋਂ, ਘੁਮਾ ਲਿਆ ਘੁਮਾ ਲਿਆ ਲਿਆ।
ਨਖਰਾ ਨੁਖਰਾ ਬਹੁਤ ਆ ਬੱਚੀ ਦਾ।
ਠੀਕ ਆ ਗੱਲ।
ਹਾਂਜੀ ਵੀਰੇ,
ਤੇ ਆਰਡਰ ਐ ਰੱਖੂ ਜਮਾ ਨਾਲ ਲੱਗਮਾ ਜਾ ਨਾ, ਜਮਾ ਹੀ ਫਿਕਸ ਫਿਕਸ ਜੇ ਲੇਵੇ ਚ ਆ ਗਈ।
ਜਮਾ ਨਾਲ ਲੱਗਦਾ GuRi. ਬਾਹਲਾ ਨਹੀਂ ਕਹਿੰਦਾ ਮੈਂ, ਜਿਵੇਂ ਕੋਈ ਕੱਲੀ ਕੈਰੀ ਰੱਖਣੀ ਆ ਕਿਸੇ ਨੇ, ਸ਼ੌਂਕ ਵਜੋਂ ਰੱਖਣੀ ਆ, ਨਾਲੇ ਬੱਚੀ ਵਾਲਾ ਸ਼ੌਂਕ ਪੂਰਾ, ਨਾਲੇ ਦੁੱਧ 15-16 ਕਿਲੋ, 15 ਕਿਲੋ ਜਮਾ ਦੇਈ ਜਾਣਾ ਠੰਡਾ ਕਰਮਾ।
ਠੀਕ ਹੈ, ਠੀਕ ਹੈ ਜੀ। ਤੇ ਜਿਹੜੇ ਹਿਸਾਬ ਨਾਲ ਇਹਦੇ ਆਰਡਰ ਦਾ ਡਿਜ਼ਾਈਨ ਆ ਹਨਾ, ਆ ਡਿਜ਼ਾਈਨ ਆਰਡਰ ਦਾ ਬਹੁਤ ਸੋਹਣਾ ਰੱਖਦੇ, ਜਮਾ ਨਾਲ ਲੱਗਵਾ, ਮਸਟੈਟਸ ਵਾਲਾ ਕੰਮ ਜ਼ੀਰੋ ਹੋ ਜਾਂਦਾ।
ਹਾਂ ਬਾਈ। ਹਾਂਜੀ ਵੀਰੇ, ਥੋੜੀ ਜਿਹੀ ਭਲੂਣ ਤਾਂ ਹੈਗੀ ਇੱਕ ਬੰਨੇ।
ਠੀਕ ਹੈ ਗੱਲ।
ਹਾਂਜੀ ਹਾਂਜੀ ਵੀਰੇ।
ਤੇ ਉਦਾਂ ਥਣ ਲੇਵੇ ਦੀ ਸਾਫ ਆ ਗਈ ਆ।
ਹਾਂ,
ਲੈ ਚੱਲ ਬਈ ਇਹਨੂੰ। ਇਹਦੇ ਅੱਗੇ ਕਿੰਨੇ ਪੈਸੇ ਪਾ ਲਾਂਗੇ ਜੇਬ ਚ?
ਇਹ ਵੀਰੇ ਮੁੱਲ ਜਿੰਨਾ ਮਰਜ਼ੀ ਕਰਾ ਲਾ ਕੋਈ, ਇਹਦਾ ਲੈਣ ਦੇਣ 62,000 ਰੁਪਏ ਲਵਾਂਗੇ ਬੱਚੀ ਦਾ।
62 ਦੀ ਦੇ ਦਾਂਗੇ, ਸੂਆ ਪਹਿਲਾ ਆਏ।
ਹਾਂਜੀ ਵੀਰੇ, ਸੂਆ ਪਹਿਲਾਂ ਵੀਰੇ ਰੀਜਨਲ।
ਬਾਈ ਕਹਿੰਦਾ ਹੋ ਜੂ ਸਿਰਫ ਤੇ ਸਿਰਫ 62,000 ਦੀ।
ਦੇਖੀ ਕੋਈ ਔਲ ਸ਼ਾਲ ਨਹੀਂ ਹੈਗੀ। ਲੈ ਐ ਲੈ
ਆ ਚਵਾਈ ਵਾਲੀ ਮੋਟੀ ਆ ਨਾ, ਗਰਲੈਂਡੋ ਨਾਲ ਦੀ ਚਬਾਈ ਦਾ, ਚਾਹੇ ਬਾਈ ਕਹਿੰਦਾ ਪਿਛਲੇ ਬੰਨੇ ਦੀ ਧਾਰਾ ਮਾਰੀ ਜਾ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੈਗੀ।
ਲੈ, ਬਸ ਪੁੱਤ। ਹਾਂਜੀ ਵੀਰੇ,
ਇਹ ਬਾਈ ਕਹਿੰਦਾ ਹੋ ਜੂਗੀ 62,000 ਦੀ ਵੱਛੀ। ਇੱਥੇ ਤੋਂ ਚੈੱਕ ਕਰ ਸਕਦੇ ਹੋ, ਪ੍ਰਿੰਟ ਵੀ ਬਹੁਤ ਸ਼ਾਨਦਾਰ ਆ ਤੇ ਲੇਵਾ ਵੀ ਬਹੁਤ ਕਮਾਲ ਦਾ ਰੱਖਦੀ ਆ, ਬਿਲਕੁਲ ਨਾਲ ਲੱਗਮਾ ਲੇਵਾ ਰੱਖਦੀ ਆ।
ਬਿਲਕੁਲ ਸ਼ਾਨਦਾਰ, ਬਿਲਕੁਲ ਠੰਡੀ ਸੀਲ ਹੈ ਵੀਰੇ। ਫੇਸ ਫੂਸ ਦੇਖੀ ਕਿੰਨਾ ਸੋਹਣਾ ਲੱਗਿਆ ਬੱਚੀ ਨੂੰ।
ਤੇ ਇੱਥੋਂ ਇਹਦੀ ਫੇਸ ਕੁਆਲਿਟੀ ਕਰ ਸਕਦੇ ਹੋ ਚੈੱਕ। ਤੇ ਹੁਣ ਚੋਬਰਾ ਆ ਤੋਰ ਦੇ, ਨਸਲ ਚ ਵੀ ਫੁੱਲ ਆ ਬੱਚੀ,
ਇਹਦੀ ਬਰੀਡ ਫੁੱਲ ਆ ਵੀਰੇ, ਕੁਆਲਿਟੀ ਚ ਫੁੱਲ ਆ।
ਵੱਡੀ ਵੀ ਆ ਗਈ ਹਨਾ, ਤੇ ਨਸਲ ਬਰੀਡ ਵੀ ਫੁੱਲ ਆ ਗਈ ਜੀ।
ਹਾਂਜੀ ਹਾਂਜੀ ਵੀਰੇ। ਹਾਂਜੀ, ਇਹਦਾ ਵੀਰੇ ਸੂਆ ਪਹਿਲਾ ਪਲੂਣ ਆ ਵੀਰੇ, ਜਮਾ ਰੀਜਨਲ।
ਇਹਦਾ ਕਿਹੜਾ ਸੂਆ ਬਾਈ? ਪਹਿਲਣ, ਦੰਦ ਤਾਂ ਨਹੀਂ ਦੇਖੇ?
ਦੰਦ ਵੀਰੇ ਦੰਦਾਂ 'ਚ ਹੀ ਆਊ, ਚੈੱਕ ਨਹੀਂ ਕਰਿਆ ਆਪਾਂ।
ਠੀਕ ਆ ਗੱਲ, ਕਮਾਲ ਆ ਇਹਨੂੰ। ਪ੍ਰਿੰਟ ਪ੍ਰਿੰਟ ਬਹੁਤ ਸ਼ਾਨਦਾਰ ਆ ਗਿਆ।
ਬਹੁਤ ਸੋਹਣਾ ਵੀਰੇ, ਨਸਲ ਕੁਆਲਿਟੀ ਦੇਖੀ, ਫੇਸ ਕਿੰਨਾ ਸੋਹਣਾ, ਫੇਸ ਕੁਆਲਿਟੀ ਬਿਊਟੀ ਬਾਟੀ ਬਹੁਤ ਦੇਖੀ, ਠੰਡੀ ਕਿੰਨੀ ਹੈ GuRi.
ਕੈ ਇੱਕ ਦਿਨ ਕੱਢਦੀ ਆ ਗੱਗੀ?
ਲੈ ਨਹੀਂ ਵੀਰੇ, ਦੇਖੀ ਥਣ ਗਿਆ ਜਾ ਪਹਿਲਣ ਦਾ।
ਸੁਭਾਅ ਦੀ ਬਾਈ ਕਹਿੰਦਾ ਇਹ ਵੀ ਠੰਡੀ ਆ ਗਈ ਜਿਹੜੇ ਹਿਸਾਬ ਨਾਲ ਪਹਿਲਣ ਹੈ।
ਸੁੱਖ ਰੱਖੇ ਪਰਮਾਤਮਾ ਜੀ, ਪਹਿਲਣੀ 20 ਤੋਂ ਬਾਅਦ ਚੱਲ ਲੈਣੇ, 20 ਕਿਲੋ ਦੇ ਦੇਣਾ ਪਹਿਲਣੀ ਨਹੀਂ ਬਾਈ।
ਠੀਕ ਹੈ ਜੀ, ਆ ਲੈ ਚੱਲ ਇਹਨੂੰ।
ਆ ਜਾ ਪੁੱਤ।
ਕੈ ਇੱਕ ਦਿਨ ਕੱਢੂਗਾ ਕੀ ਇਹ?
ਬਾਈ ਐ ਮੰਨ ਲਾ ਇਹਦੇ ਪਏ ਆ ਜੇ 5-6 ਦਿਨ, ਹਫਤਾ ਮੰਨ ਕੇ ਲੈ ਲਓ ਵੀਰੇ।
ਠੀਕ ਆ ਗੱਲ, ਇੱਕ ਹਫਤਾ।
ਹਾਂ, ਢਿੱਲ ਢੁੱਲ ਦੇਖੀ ਬਹੁਤ ਆ ਬੱਚੀ ਨੇ, ਇਹਨੇ ਬਣਨਾ ਬਹੁਤ ਆ, ਢਿੱਲਾਂ ਢੁੱਲਾਂ ਬਹੁਤ ਪਈਆਂ ਬੈਠ ਨੂੰ ਬਣਾਉਣ ਲੱਗ ਗਈ ਲੈ।
ਤੇ ਥੋੜੀ ਬਹੁਤੀ ਭਾਲ ਲੱਗ ਗਈ ਪਾਉਣ ਨਾ, ਇਹ ਇੱਥੋਂ ਚੈੱਕ ਕਰ ਸਕਦੇ ਹੋ, ਥੋੜੀ ਬਹੁਤੀ ਬਾਦੀ ਜ਼ਰੂਰ ਲੱਗ ਪਈ ਪਾਉਣ।
ਹਾਂ ਦੇ ਆ ਲੱਗ ਗਈ ਭਲ ਬਣਾਉਣ। ਹਾਂ
ਆ ਲੈ ਚੱਲ ਐਂ ਦੀ ਘੁਮਾ ਦੇ, ਲੈ ਚੱਲ ਲੈ ਚੱਲ, ਐ ਨੂੰ ਤੋਰ ਲਾ, ਬਰਾਂਡੇ 'ਚ ਮੋੜ ਲਈ।
ਬਸ। ਹਾਂਜੀ ਵੀਰੇ,
ਤੇ ਲੇਵਾ ਸੱਜਣੋਂ ਸੋਹਣਾ ਬਣਾਊ, ਥਣ ਸਿੰਗਲ ਚਾਰ ਨੇ ਤੇ ਸੁਭਾਅ ਦੇ ਤਕਰੀਬਨ ਪਸ਼ੂ ਸਾਰੀ ਠੰਡੇ ਸੀਲ ਨੇ ਬਾਈ ਕੋਲੇ, ਲੱਤ ਛੜ ਵਾਲਾ ਸੀਨ ਤਾਂ ਹੁੰਦਾ ਹੀ ਨਹੀਂ।
ਬਿਲਕੁਲ ਸ਼ਾਂਤ ਆ ਵੀਰੇ, ਐਂ ਬਹਿ ਜਾ ਥੱਲੇ ਦੇਖੀ।
ਇਹ ਹੋਈ ਹੋਈ ਗੱਗੀ ਬੰਨੇ ਮਾੜਾ ਜਿਹਾ, ਇੱਥੋਂ ਇੱਥੋਂ ਚੈੱਕ ਕਰ ਸਕਦੇ ਹੋ।
ਲਓ ਜੀ ਵੀਰੇ,
ਕੱਦ ਕਾਠ, ਲੰਬਾਈ ਲੰਬੂਈ। ਆ ਲੈ ਚੱਲ ਬਾਈ, ਪ੍ਰਿੰਟ ਦੀ ਬਹੁਤ ਸ਼ਾਨਦਾਰ ਆ ਗਈ ਤੇ ਬਾਕੀ ਫੇਸ ਕੁਆਲਿਟੀ ਕਰ ਸਕਦੇ ਹੋ ਚੈੱਕ।
ਬਹੁਤ ਸਾਫ ਆ ਵੀਰੇ, ਸੁਨੱਖੀ ਬਹੁਤ ਆ ਬੱਚੀ ਸਾਰੇ ਪਾਸਿਓਂ ਬਾਈ, ਜਿੱਥੇ ਮਰਜ਼ੀ ਖੜਾ ਕੇ ਵੇਚ ਲਓ, ਐ ਨਹੀਂ ਹੈਗਾ ਕੱਲ ਨੂੰ ਵੀ ਹੋ ਜੂ।
ਕੈ ਦਿਨ ਕੱਢਦੀ ਆ ਬਾਈ?
ਹੈ ਵੀਰੇ, ਬਸ ਆ ਹਫਤਾ ਮੰਨ ਕੇ ਲੈ ਲਓ ਵੀਰੇ।
ਕੈ ਇੱਕ ਦਿਨ ਕੱਢੂ ਇਹ? ਕਿੰਨੇ ਪੈਸੇ ਲਵਾਂਗੇ ਗੱਗੀ ਇਹਦੇ ਫਿਰ?
ਬਾਈ ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਾ GuRi, ਹਨਾ। ਇਦਾਂ ਦੀਆਂ ਬੱਚੀਆਂ ਆਪਾਂ ਦੇਖਦੇ ਹਾਂ ਤੋਕੜਾਂ ਵਿਕ ਜਾਂਦੀਆਂ 50-55 ਦੀਆਂ, ਆਪਾਂ ਵੀਰੇ 75,000 ਦੀ ਬੱਚੀ ਦੇ ਦਾਂਗੇ।
ਹਾਂਜੀ, ਆਪਾਂ ਕਿੰਨੇ ਲਵਾਂਗੇ ਇਹਦੇ? ਇਹ ਇਧਰਲੀ ਬਾਟ ਦੀ ਇਹ ਜੋੜੇ ਚੋਂ ਗੱਗੀ
ਹਾਂਜੀ ਵੀਰੇ, ਜੇ ਕੋਈ ਜੋੜਾ ਲਊ ਵੀਰੇ 5 ਛੱਡ ਦਾਂਗੇ, ਜੋੜਾ ਲਊ 5 ਛੱਡ ਦਾਂਗੇ।
ਹੈ, ਜੋੜੇ ਚੋਂ ਪੰਜ ਲੈ ਹੋਈ ਬੰਨੇ ਨੂੰ।
ਹਾਂ ਛੱਡਾਂਗੇ ਜੋੜੇ ਚੋਂ ਬਾਈ।
ਇੱਕ ਤਾਂ ਆ ਗਈ ਤਾਜੀ ਸੂਈ ਚੀਨੇ ਕਬੂਤਰ ਨਾਲ ਦੀ ਆ, ਤੇ ਇੱਕ ਤਾਂ ਇੱਧਰ ਵੀ ਪਹਿਲਣ ਆਈ ਵੀ, ਤੁਸੀਂ ਐ ਮੰਨ ਲਓ ਵੀ ਸੂਣ ਵਾਲੀ ਆ 5-4 ਦਿਨ ਚ।
ਹਾਂ ਲੈ ਦੇਖੀ ਕਿੱਡੀ ਲੋਲੀ ਪੋਲੀ ਪਈ ਆ, ਬਾਹਲੀ ਪੋਲੀ ਆ ਲੈ।
ਜੋੜਾ ਹੀ ਬਹੁਤ ਕਮਾਲ ਦਾ ਯਾਰ ਦੋਨਾਂ ਦਾ।
ਹਾਂਜੀ ਵੀਰੇ,
ਜੋੜੇ ਚੋਂ ਮਾਨਤਾਨ ਬਾਈ ਕਹਿੰਦਾ ਹੋ ਜਾਊਗਾ। ਤੇ ਹੁਣ ਮਾਰ ਦੇਣਾ ਕੈਮਰਾ 5 ਨੰਬਰ ਵਾਲੀ ਤੇ ਬੱਛੀ ਆ ਵੀ ਬਾਹਲੀ ਸਾਫ ਆ ਯਾਰ ਥੱਲੇ।
ਇਹ ਵੀ ਬੱਚੀ ਬਹੁਤ ਸੁਨੱਖੀ ਆ ਵੀਰੇ।
ਇਹਦਾ ਸੂਆ ਗੱਗੀ
ਇਹਦਾ ਸੂਆ ਵੀ ਵੀਰੇ ਦੂਜਾ, ਮੂੰਹ ਇਹ 4 ਦੰਦ ਵੀ ਹੋ ਸਕਦੇ, 6 ਵੀ ਹੋ ਸਕਦੇ, ਚੈੱਕ ਨਹੀਂ ਕਰਿਆ ਹੈ ਦੰਦਾਂ ਚ ਵੀਰੇ।
ਮਾਂ ਦੇ ਹੋਊ ਦੰਦਾਂ 'ਚ ਆ ਹੈਗੀ ਬਾਈ ਕਹਿੰਦਾ ਦੰਦਾਂ 'ਚ ਹੀ ਆ।
ਚਲ ਪੁੱਤ,
ਇੱਥੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਥਣ ਲੇਵੇ ਦੀ ਇਹ ਵੀ ਸਾਫ ਆ।
ਆਰਡਰ ਬਹੁਤ ਸਾਫ ਆ ਵੀਰੇ।
ਕਿੰਨੇ ਕੁ ਦਿਨ ਕੱਢਦੀ ਆ ਬਾਈ?
ਬਈ ਇਹਨੇ ਮੰਨ ਲਾ ਵੀ ਹਫਤਾ ਮੰਨ ਕੇ ਲਿਆ, ਹਫਤੇ ਤੋਂ ਅੰਦਰ ਅੰਦਰ ਹੀ ਸੂ ਪੈਣਗੀਆਂ GuRi ਸਾਰੀਆਂ ਵਹਿੜਾਂ।
ਠੀਕ ਆ ਗੱਲ,
ਥੋੜਾ ਤੈਨੂੰ ਪਤਾ ਜਦੋਂ ਕੋਈ ਆਉਂਦੀਆਂ ਮਾਲਕ ਦੇ ਘਰੋਂ ਥੋੜੇ ਜਿਹੇ ਲੇਵੇ ਚੜਾ ਜਾਂਦੀਆਂ ਕਿ ਜੀ ਨਹੀਂ ਲਾਉਂਦੀਆਂ।
ਠੀਕ ਆ ਗੱਲ, ਕਮਾਲ ਆ ਬਾਈ ਇੱਥੋਂ।
ਹਾਂਜੀ ਵੀਰੇ, ਦੇਖੀ ਪੋਲੀ ਪਾਲੀ ਕਿੰਨੀ ਆ ਬੱਚੀ, ਆਹ ਪੋਲੀ ਪਾਲੀ ਥਣ ਲੇਵੇ ਦੀ ਬਹੁਤ ਸਾਫ ਆ।
ਤੇ ਲੇਵੇ ਦੀ ਆ ਗਈ ਸਾਫ ਬਿਲਕੁਲ, ਇੱਥੋਂ ਚੈੱਕ ਕਰ ਸਕਦੇ ਹੋ।
ਲੈ ਬਿਲਕੁਲ ਸਾਫ, ਕੱਲਾ ਕੱਲਾ ਥਣ ਮੁੱਠੀ ਆ, ਚਾਹੇ ਯਾਰ ਬਾਈ ਜਿਵੇਂ ਮਰਜ਼ੀ ਬਹਿ ਵਿੱਚ ਹੋਈ ਆਪਣੀ ਗਾਵਾਂ ਲੱਤ ਛੱਡਣੀ ਨਹੀਂ।
ਠੀਕ ਆ ਜੀ, ਆ ਲੈ ਚੱਲ ਬਾਈ, ਹੋ ਜਾ ਸਾਈਡ ਨੂੰ, ਲੈ ਦਿਖਾ ਦਈਏ ਇਸ ਮਾਰ ਕੇ।
ਹਾਂਜੀ ਵੀਰੇ,
ਤੇ ਇੱਥੋਂ ਲੰਬਾਈ ਚੈੱਕ ਕਰ ਸਕਦੇ ਹੋ, ਲੰਬੀ ਐ ਨੂੰ ਤੋੜ ਦੇ, ਲੰਬੀ ਵੀ ਫੁੱਲ ਆ ਤੇ ਬਾਕੀ ਥੱਲੇ ਦੀ ਵੀ ਬਿਲਕੁਲ ਸਾਫ਼ ਆ ਗਈ।
ਬਿਊਟੀ ਬੂਟੀ ਦੇ ਵਿੱਚ ਬੱਚੀ ਬਹੁਤ ਆ ਵੀਰੇ, ਨਵੀਆਂ ਨੇ ਯਾਰ ਬਾਈ, 400 ਵਾਲਾ ਚੋਲੂਗਾ। ਹਾਂਜੀ ਵੀਰੇ।
ਤੇ ਬਾਕੀ ਪਿਛਲੇ ਬੰਨਿਓ ਇੱਥੋਂ ਆਰਡਰ ਕੁਆਲਿਟੀ ਤੋਰਾ ਤੂਰਾ ਕਰ ਸਕਦੇ ਹੋ ਚੈੱਕ। ਕੱਦ ਕਾਠ ਵਾਲੀ ਬੱਚੀ ਆ ਗਈ, ਛੋਟੀ ਨਹੀਂ ਹੈਗੀ, ਸੂਆ ਸੂੰਦੀ ਆ ਦੂਜਾ। ਤੇ ਕਿੰਨੇ ਦਿਨ ਗੱਗੀ ਦੱਸਿਆ ਇਹਦੇ?
ਬਾਈ ਹਫਤੇ ਤੋਂ ਅੰਦਰ ਅੰਦਰ ਹੀ ਸੁਬਹ ਹਫਤਾ ਮੰਨ ਕੇ ਲੈ ਲਓ ਜਿਹੜਾ ਮਰਜ਼ੀ ਬਾਈ।
ਕਮਾਲ ਆ ਬਾਈ, ਇੱਕ ਹਫਤਾ ਬਾਈ ਕਹਿੰਦਾ ਕੱਢ ਦੂ।
ਹਾਂਜੀ ਵੀਰੇ।
ਤੇ ਸੁਨੱਖੀ ਸੁਨੱਖੀ ਬਹੁਤ ਆ ਗਈ ਹੈ ਨਾ।
ਸੁਨੱਖੀ ਬਾਲੀ ਆ ਵੀਰੇ, 18-19 ਕਿਲੋ ਤਾਂ ਹੈ ਬੈਠ ਦਾ।
ਠੀਕ ਹੈ ਗੱਲ।
ਹਾਂਜੀ ਵੀਰੇ।
ਤੇ ਬਾਕੀ ਜਿਹੜੇ ਭਰਾ ਨੇ ਖਰੀਦਣੀ ਆ, ਮੈਂ ਹਰੇਕ ਵੀਡੀਓ 'ਚ ਹੀ ਕਹਿਣਾ ਹੁੰਦਾ ਵੀ ਉਹਨੇ ਪਸ਼ੂ ਖਰੀਦਣਾ ਹੁੰਦਾ ਸੱਜਣੋਂ ਆਪਦੀ ਸਮਝ ਨਾਲ।
ਲੈਗ ਲੁੱਗ ਸਕੋਰ ਦੀ ਬਹੁਤ ਸੋਹਣੀ ਹੈ ਵੀਰੇ, ਐ ਨਹੀਂ ਹੈਗੀ ਕੱਚੇ ਬੰਨ ਲਿਓ, ਪੱਕੇ ਜਿੱਥੇ ਮਰਜ਼ੀ ਬੰਨ ਲਿਓ ਹਨਾ।
ਠੀਕ ਹੈ ਜੀ। ਇਹਦਾ ਰੇਟ ਕੀ ਰਹੂਗਾ ਕੀ?
ਹਾਂਜੀ ਵੀਰੇ। ਇਹ ਵੀਰੇ 75,000 ਦੀ ਵੱਛੀ ਦੇ ਦਾਂਗੇ।
75 ਦੀ।
ਹਾਂਜੀ ਵੀਰੇ।
ਮਾਨਤਾਨ ਜਾਂ ਹੋ ਜੂ ਕੋਈ?
ਮਾਨਤਾਨ ਕਰਾਂਗੇ ਵੀਰੇ। ਆਇਆ ਯਾਰ GuRi ਬਾਈ, ਨਵੀਆਂ ਬੱਚੀਆਂ ਪਿੰਡਾਂ 'ਚ ਤੈਨੂੰ ਪਤਾ ਭਾਅ ਕਿੱਦਾਂ ਦੇ ਹੋਏ ਪਏ ਨੇ, ਆਪ ਵੀ ਮੁੱਲ ਲਾ ਕੇ ਖਰੀਦ ਕੇ ਲਿਆਏ ਹਨਾ।
ਮਾਨਤਾਨ ਬਾਈ ਕਹਿੰਦਾ ਕਰ ਦਿਆਂਗੇ। ਠੀਕ ਹੈ ਗੱਲ।
ਹਾਂ, ਪਿੰਡਾਂ 'ਚੋਂ ਮਾਲ ਖਰੀਦਿਆ, ਮੁੱਲ ਲਾ ਕੇ ਲਈਆਂ ਹੋਈਆਂ ਸਾਰੀਆਂ ਵਹਿੜਾਂ ਕਰੀਬਨ।
ਠੀਕ ਹੈ, ਠੀਕ ਹੈ।
ਹਾਂਜੀ ਵੀਰੇ।
ਤੇ ਆਹ ਤੋਹਫਾ ਫਿਰ
ਇਹ ਵੀਰੇ ਬੱਚੀ ਵੱਡੀ ਆ, ਇਹਨੇ ਦਿੱਤਾ 26-27 ਕਿਲੋ ਦੁੱਧ ਵੀਰੇ।
ਚੰਗੀ ਆ ਗਈ ਹੈ ਨਾ।
ਹਾਂਜੀ, ਬਰੀਡ ਬਰੂਡ ਕੁਆਲਿਟੀ ਬਹੁਤ ਆ, ਫੇਸ ਫੂਸ ਬਹੁਤ ਸੋਹਣਾ।
ਹਾਂ, ਵੱਡੀਆਂ 'ਚ ਆ ਗਈ।
ਹਾਂਜੀ ਵੀਰੇ।
ਇਹ ਬੱਚੀ ਜਿਵੇਂ ਤੁਹਾਨੂੰ ਦੱਸਿਆ ਸੀ ਨਾ ਇੱਕ ਵੀ ਫਾਰਮ ਟੱਚ ਦਿਖਾਵਾਂਗੇ ਤੁਹਾਨੂੰ, ਫਾਰਮ ਟੱਚ ਵਾਲੀ ਬੱਚੀ ਹੈ।
ਲੈਗ ਲੁੱਗ ਸਕੋਰ ਬਹੁਤ ਸੋਹਣਾ ਵੀਰੇ ਬੱਚੀ ਦਾ।
ਇੱਥੇ ਤੋਂ ਫੇਸ ਕੁਆਲਿਟੀ ਤੇ ਮਜ਼ਬੂਤ ਬਹੁਤ ਆ ਗਈ, ਮਜ਼ਬੂਤ ਆ ਗਈ ਫੁੱਲ।
ਹਾਂਜੀ ਵੀਰੇ।
ਤੇ ਆਰਡਰ ਵਾਲੇ ਦਾ ਚਿੱਬੇ ਕੱਢਦੀ ਵਗੀ ਜਾਂਦੀ ਆ। ਲੈ ਚੱਲ ਬਾਈ,
ਨਾੜਾਂ ਨੂੜਾਂ ਬਹੁਤ ਨੇ ਅੱਡਰ ਤੇ ਵੀਰੇ, ਪਿੱਛੋਂ ਦਾ ਗਾੜੀ ਦਾ ਪਛਾੜੀ ਦਾ ਲੇਵਾ ਬਹੁਤ ਭਾਰੀ ਆ ਬੱਚੀ ਦਾ।
ਇੱਥੋਂ ਲੇਵਾ ਚੈੱਕ ਕਰ ਸਕਦੇ ਆ ਇਹਦਾ। ਲੈ ਚੱਲ, ਲੈ ਚੱਲ, ਇਹਨੂੰ ਘੁਮਾ ਲਾ ਬਾਈ, ਇੱਥੋਂ ਘੁਮਾ ਕੇ ਐਨੂੰ ਲੰਬੀ ਤੋਰਨੀ ਬਰਾਂਡੇ ਵਾਲੇ ਬੰਨੇ। ਕੈ ਦਿਨ ਕੱਢਦੇ ਗੱਗੀ ਇਹ?
ਬਈ ਇਹ ਤਿਆਰੀ ਦੇ ਵਿੱਚ ਹੀ ਆ ਵੀ 5-4 ਦਿਨ ਕੱਢਦੇ ਤਾਂ ਬਾਹਲੀ ਚੰਗੀ ਗੱਲ ਆ।
ਠੀਕ ਆ ਗੱਲ।
ਹਾਂਜੀ ਵੀਰੇ।
ਤੇ ਬਾਕੀ ਇੱਥੋਂ ਲੰਬਾਈ ਚੈੱਕ ਕਰ ਸਕਦੇ ਹੋ। ਲੇਵੇ ਵਾਲੇ ਪੱਖ ਤੋਂ ਤਾਂ ਨਾ ਬਾਈ ਨੇ ਜਿਵੇਂ ਦੱਸਿਆ ਬਾਹਲੀ ਖਬਰਦਾਰ ਆ, ਬਾਹਲੀ ਕਮਾਲ ਦੀ ਹੈ। ਅੱਗੇ ਪਿੱਛੇ ਦਾ ਲੇਵਾ ਰੱਖਦੀ ਆ, ਚੜਾਈ ਵਾਲਾ ਲੇਵਾ, ਭਲਵਾਨਾਂ ਵਾਲਾ ਸਿਸਟਮ ਹੀ ਆ। ਇੱਥੋਂ ਕਰ ਸਕਦੇ ਹੋ ਚੈੱਕ, ਕਮਾਲ ਆ ਬਾਈ ਇੱਥੋਂ।
ਆਰਡਰ ਆਰਡਰ ਬਹੁਤ ਸੋਹਣਾ, ਕੁਆਲਿਟੀ ਬਹੁਤ ਆ ਬੱਚੀ ਦੀ ਵੀਰੇ।
ਆਰਡਰ ਕੁਆਲਿਟੀ ਬਹੁਤ ਸ਼ਾਨਦਾਰ ਰੱਖਦੀ ਆ ਤੇ ਖਾਣ ਪੀਣ ਦੀ ਆ ਗਈ ਖੁੱਲੀ ਹੈ ਨਾ।
ਹਾਂਜੀ ਵੀਰੇ। ਬਿਲਕੁਲ ਖੁੱਲੇ, ਜਿਹੜਾ ਕੋਈ ਮਰਜ਼ੀ ਪਾ ਦੇ ਉਹੀ ਪਾਸ ਭਾਰ ਆ ਵੀਰੇ।
ਕੱਢ ਦੂ 2-4 ਦਿਨ।
ਕੱਢ ਦੂਗੀ ਵੀਰੇ।
ਠੀਕ ਹੈ ਗੱਲ। ਤੇ ਇੱਥੋਂ ਗਾਂ ਵਾਲੇ ਬੰਨੇ ਲੇਵਾ ਚੈੱਕ ਕਰ ਸਕਦੇ ਹੋ, ਕੂਪ ਬਣੇ ਹੋਏ ਆ, ਜਿਵੇਂ ਭਰਾ ਕਹਿੰਦੇ ਆ ਮੱਝਾਂ ਦੇ ਬਣੇ ਹੁੰਦੇ ਆ ਚੰਗੀਆਂ ਦੇ ਨਾ।
ਹਾਂਜੀ ਵੀਰੇ। ਮਸ਼ੀਨੀ ਚੋਈ ਆ ਜੋ ਹੱਥੀ ਚੋਈ ਆ, ਜਿਵੇਂ ਮਰਜ਼ੀ ਚੋ ਲਿਓ ਬਾਈ, ਦੋਨੇ ਪਾਸੇ ਲੱਗ ਜੂਗੀ।
ਠੀਕ ਹੈ ਗੱਲ। ਡਬਲ ਸ਼ੇਡ ਆ।
ਹਾਂਜੀ ਵੀਰੇ।
ਦੁੱਧ ਦੀ ਕੀ ਰਿਪੋਰਟ ਆ ਗੱਗੀ ਇਹਦੀ?
ਡਬਲ ਸਾਈਡ ਆ ਵੀਰੇ। ਦੁੱਧ ਵੀਰੇ 26-27 ਕਿਲੋ ਦਿੱਤਾ ਹੈ ਇਹਦਾ ਬੈਡ ਦਾ।
ਦੁੱਧ ਬਾਈ ਕਹਿੰਦਾ ਇਹਨੇ ਦਿੱਤਾ ਹੋਇਆ 26-27 ਕਿਲੋ, ਦਿਨ 5-4 ਕੱਢਦੀ ਆ।
ਪਤਾ ਕੀ ਗੱਲ ਹੈ ਵੀਰੇ, ਆਪਣੀਆਂ GuRi ਖਰੀਦ, ਆਪਣੀਆਂ ਗਾਵਾਂ ਖਰੀਦੀਆਂ ਪਈਆਂ, ਜਿਵੇਂ ਆਪਾਂ ਨੂੰ ਮਾਲਕ ਦੱਸਦਾ ਉਵੇਂ ਰਿਪੋਰਟ ਦੱਸਦੇ ਆ ਵੀਰੇ, ਠੀਕ ਆ।
ਤੇ ਬਾਕੀ ਆ ਗਈ ਬਹੁਤ ਕਮਾਲ ਦੀ ਆ। ਠੀਕ ਆ ਗੱਲ। ਤੇ ਬਾਕੀ ਇੱਥੋਂ ਫੇਸ ਕੁਆਲਿਟੀ।
ਫਿਲਹਾਲ ਆਪਣੀ ਦੁੱਧ ਦੀ ਕੋਈ ਗਾਰੰਟੀ ਨਹੀਂ ਗਾਵਾਂ ਦੀ।
ਠੀਕ ਆ ਗੱਲ।
ਹਾਂਜੀ ਵੀਰੇ। ਭਾਰ ਬੋਝ ਦੀ ਲੱਤ ਛੱਡਦੀ ਆਪਣੀ ਉਹ ਹੈਗੀ ਆ ਵੀਰੇ, ਸੀਲ ਠੰਡੀ ਬਥੇਰੀਆਂ ਗਾਵਾਂ।
ਉਹੀ ਗੱਲ ਆ। ਠੀਕ ਆ, ਠੀਕ ਆ। ਸੁਭਾਅ ਦੀ ਠੰਡੇ ਹੋਈ ਬਾਈ, ਸਾਈਡ ਨੂੰ ਮਾੜੀ ਇੱਥੋਂ ਕਰ ਸਕਦੇ ਹੋ ਚੈੱਕ ਫੇਸ ਕੁਆਲਿਟੀ।
ਹਾਂਜੀ ਵੀਰੇ।
ਸ਼ਕੀਨ ਵੀ ਫੁੱਲ ਆ ਗਈ ਤੇ ਪ੍ਰਿੰਟ ਵੀ ਬਹੁਤ ਸੋਹਣਾ ਰੱਖਦੀ ਆ। ਤੇ ਮੇਨ ਗੱਲ ਆ ਜਿਹੜੀ ਲੇਵਾ ਅੱਗੇ ਪਿੱਛੇ ਦਾ ਰੱਖਦੀ ਆ। ਇਹਦਾ ਅੱਗੇ ਕੀ ਰੇਟ ਰਹੂ ਬਾਈ?
ਇਹਦੇ ਵੀਰੇ ਮੁੱਲ ਇੱਕ 10 ਕਰਾਲਾ, ਇੱਕ 5 ਕਰਾਲਾ GuRi ਹਨਾ।
ਠੀਕ ਆ ਜੀ।
ਇਹ ਆਪਾਂ 88,000 ਦੀ ਵੱਛੀ ਦੇ ਦਾਂਗੇ ਵੀਰੇ।
2 ਘੱਟ 90 ਦੀ ਕਹਿ ਲਈਏ।
2 ਘੱਟ 90 ਦੀ ਵੱਛੀ ਦੇ ਦਾਂਗੇ ਵੀਰੇ ਆਪਾਂ, ਮਾਨਤਾਨ ਕਰ ਦਾਂਗੇ ਵੀਰੇ।
ਮਾਨਤਾਨ ਚੋਂ ਨੰਬਰ ਬੋਲ ਦਿਓ ਜੀ।
ਨੰਬਰ ਵੀਰ ਜੀ ਆਪਣਾ 97791 93295।
97791 93295 ਬਾਈ ਦਾ ਨੰਬਰ ਹੈ। 6 ਵੈੜਾਂ ਦਿਖਾਤੀਆਂ ਕਮਾਲ ਦੀਆਂ, ਇੱਕ ਤੋਂ ਇੱਕ ਦਿਖਾਤੀ। ਤੇ ਰੇਟ ਬਾਈ ਦੇ ਜਿਵੇਂ ਤੁਹਾਨੂੰ ਮੈਂ ਦੱਸਿਆ ਸੱਜਣੋ ਜਾਇਜ਼ ਜਿਹੇ ਰੇਟ ਹੀ ਹੁੰਦੇ ਆ। ਆ ਜਿਵੇਂ ਪਹਿਲਣਾ ਦਾ ਜੋੜਾ ਆਊਗਾ।
ਬਾਈ ਜਿਹੜਾ ਕੋਈ ਆਪਣੇ ਤੋਂ ਲਿਜਾਊ, ਜਿਵੇਂ ਆਹ ਵੱਛੀਆਂ ਨੇ, ਜਿੱਦੇ 3-3 ਮਹੀਨੇ ਦੀਆਂ ਗੱਭਣਾ ਚੈੱਕ ਪਾਸ ਹੋ ਗਈਆਂ, 55-55 ਹਜ਼ਾਰ ਦੀਆਂ ਉਦੋਂ ਵਿਕਣ ਦੀਆਂ ਵੱਛੀਆਂ ਨੇ।
ਠੀਕ ਆ ਗੱਲ।
ਹਾਂਜੀ ਵੀਰੇ।
ਆ ਤੇ ਬਾਕੀ ਪਸ਼ੂ ਤੁਹਾਨੂੰ ਸੱਜਣੋ ਕਮਾਲ ਦਾ ਦਿਖਾਤਾ ਬਾਈ ਕੋਲੇ ਸਾਰਾ, ਇੱਕ ਤੋਂ ਇੱਕ, ਤੇ ਰੇਟ ਵੀ ਜਾਇਜ਼ ਜਿਹੇ ਨੇ। ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।